ਕੋਈ ਨਹੀਂ, ਕੋਈ ਨਹੀਂ, ਕੋਈ ਗੱਲ ਨਹੀਂ।
बोल संत रविदास महाराज की जय। जय रविदास, जय रविदास।
जब तक सूरज चांद रहेगा,
रविदास का नाम रहेगा।
जब तक सूरज चांद रहेगा,
रविदास का नाम रहेगा।
रविदास की शक्ति रविदास की शक्ति
अमर है। अमर है।
ਚਲੋ ਹੋਰ ਮਾਰੋ ਤੁਸੀਂ।
ਬਸ, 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 ਬਸ।
ਪਰਲੇ ਬੰਨੇ ਚੱਲ ਜਾਓ, ਅਸੀਂ ਇੱਧਰ ਆਪਣੀ ਜਗ੍ਹਾ ਲਾ ਲੈਂਦੇ ਜਿਹੜੇ ਪਰਲੇ। ਉਹ ਜਦੋਂ ਡੀਸੀ ਸਾਹਿਬ ਨੇ ਕਰ ਦੇਣਾ, ਫਿਰ ਮੰਨੇ ਕੋਈ ਨਾ ਮੰਨੇ।
ਦੇ ਦਿੰਦੇ ਆ, ਅੱਜ ਹੀ ਦੇ ਦਿੰਦੇ ਆਪਾਂ।
ਠੀਕ ਹੈ ਨਾ? ਉੱਥੇ ਸਿਰਫ ਇਹੀ ਗੱਲ ਕਰਨੀ ਆ ਵੀ ਜਿਹੜਾ ਸਾਡੀ ਇੱਕ ਜਿਹੜੀ ਗੜਿਆਂ ਦੀ ਜਗ੍ਹਾ ਵਾ। ਹੁਣ ਇਹ ਬਾਈ ਪਰ
ਇੱਕ ਮਿੰਟ।
ਆਹ ਪੈਲੀ ਕਿਹਦੀ ਹੈ ਤੁਹਾਡੀ? ਲੰਬੜਦਾਰ ਕਹਿੰਦੇ ਇਹਨੂੰ। ਪਿੱਛੇ ਪੈਲੀ ਉਹਨਾਂ ਦੀ ਆ। ਹੁਣ ਆਹ ਦੱਸੋ, ਆਹ ਗੜਾ ਕਿਹਨਾਂ ਦਾ ਵਾ ਜਿੱਥੇ ਨਿਸ਼ਾਨ ਸਾਹਿਬ ਲੱਗਾ? ਸਤਿ ਸ਼੍ਰੀ ਅਕਾਲ ਜੀ। ਹਾਂਜੀ, ਠੀਕ ਹੈ। ਹਰਬੰਸ ਲਾਲ ਸਨ ਆਫ ਗੁਰਾ ਰਾਮ।